Jungle. Audio Jungle.
मेरा आपकी कृपा से सब काम हो रहा है, करती हो तुम ही मैया, मेरा नाम हो रहा है। ਇੱਕ ਸ਼ਾਮ ਮਾਤਾ ਕੀ ਚੌਂਕੀ ਕੇ ਨਾਮ। ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਟੀਮ ਮਾਲਵਾ ਤੁਹਾਨੂੰ ਲੈ ਆਈ ਹੈ ਬ੍ਰਹਮਚਾਰੀ ਸ਼੍ਰੀ ਗੰਗਾ ਬਿਸ਼ਨ ਦਾਸ ਪ੍ਰਾਚੀਨ ਸ਼ਿਵ ਮੰਦਰ ਦੀਪੂ ਵਾਲਾ ਭਵਾਨੀਗੜ੍ਹ ਵਿਖੇ, ਜਿੱਥੇ ਅੱਜ ਚੌਥਾ ਸਾਵਣ ਅਸ਼ਟਮੀ ਮੇਲਾ ਮਨਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਪ੍ਰਾਚੀਨ ਸ਼ਿਵ ਮੰਦਰ ਦੀਪੂ ਵਾਲਾ ਭਵਾਨੀਗੜ੍ਹ ਤੋਂ, ਜਿੱਥੇ ਅੱਜ ਚੌਥਾ ਸਾਵਣ ਦਾ ਅਸ਼ਟਮੀ ਮੇਲਾ ਮਨਾਇਆ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਖ-ਵੱਖ ਸਟਾਲਾਂ ਲੱਗੀਆਂ ਹੋਈਆਂ ਨੇ। ਇਹ ਸਟਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਦਹੀਂ ਭੱਲਿਆਂ ਦੀ ਸਟਾਲ ਲੱਗੀ ਹੋਈ ਹੈ। ਲੰਗਰ ਦਾ ਪੂਰਾ ਪ੍ਰਬੰਧ ਕੀਤਾ ਗਿਆ। ਇਸ ਵਾਰ ਉਚੇਚੇ ਤੌਰ ਤੇ ਬਹੁਤ ਸੋਹਣਾ ਲੰਗਰ ਦਾ ਜਿਹੜਾ ਪ੍ਰਬੰਧ ਕੀਤਾ ਗਿਆ, ਕਿਉਂਕਿ ਸੰਗਤ ਹੈ ਜਿਹੜੀ ਉਹ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦੇ ਛਕ ਰਹੀ ਹੈ ਤੇ ਜਿਵੇਂ ਜਿਵੇਂ ਸੰਗਤ ਪਹੁੰਚਦੀ ਹੈ ਉਹਨਾਂ ਨੂੰ ਪੂਰੀ ਥਾਲੀ ਤਿਆਰ ਕਰਕੇ ਦਿੱਤੀ ਜਾਂਦੀ ਹੈ। ਇਹ ਤਸਵੀਰਾਂ ਤੁਹਾਨੂੰ ਅੰਦਰ ਦੀਆਂ ਦਿਖਾ ਰਹੇ ਹਾਂ ਪ੍ਰਾਚੀਨ ਸ਼ਿਵ ਮੰਦਰ ਦੀਪੂ ਵਾਲਾ ਦੀਆਂ, ਜਿੱਥੇ ਅੱਜ ਚੌਥਾ ਸਾਵਣ ਦਾ ਅਸ਼ਟਮੀ ਮੇਲਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦਿੜਬੇ ਦੇ ਸਮਾਜ ਸੇਵੀ ਸ਼ੈਂਟੀ ਭਰਾ ਜੀ ਉਹ ਬੈਠੇ ਨੇ ਤੇ ਤਸਵੀਰਾਂ ਤੁਹਾਨੂੰ ਅੰਦਰ ਦੀਆਂ ਦਿਖਾ ਰਹੇ ਹਾਂ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਆਜੋ।
ਨਾ ਚਿੰਤਾ ਫਿਰਦੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ? ਨਾ ਚਿੰਤਾ। ਭਗਤਾਂ ਨੇ ਤੇਰੀ ਜੋਤ ਜਗਾ ਕੇ ਤੁਝਕੋ ਆਜ ਰਿਝਾਇਆ, ਗੇਂਦਾ ਚੰਪਾ ਔਰ ਚਮੇਲੀ।
ਪੈਸੇ ਨਹੀਂ ਸਕਦੇ। ਜਿਹੜਾ ਸਭ ਤੋਂ ਪਹਿਲਾਂ ਹੱਥ ਉੱਤੇ ਕਰੂਗਾ, ਮੇਰੀ ਮਾਂ ਸਭ ਤੋਂ ਪਹਿਲਾਂ ਉਹਦੀ ਬਾਂਹ ਪਕੜੂਗੀ। ਅਗਰ ਮਾਂ ਦੇ ਹੱਥ ਦੇ ਵਿੱਚ ਹੱਥ ਦੇਣਾ ਚਾਹੁੰਦੇ ਹੋ, ਹੱਥ
ਦੇਖੋ ਜੀ, ਭਵਾਨੀਗੜ੍ਹ ਦਾ ਸਭ ਤੋਂ ਸਾਡਾ ਪ੍ਰਾਚੀਨ ਮੰਦਿਰ ਹੈ ਇਹ। ਇਸ ਮੰਦਿਰ ਦਾ ਜਿਹੜਾ ਨਾਮ ਹੈ ਅ, ਪ੍ਰਾਚੀਨ ਬ੍ਰਹਮਚਾਰੀ ਮੰਦਿਰ ਦੇ ਨਾਮ ਤੇ ਇਹ ਗਊਸ਼ਾਲਾ ਦੀ ਸਾਰੀ ਇਹ ਜਗ੍ਹਾ ਹੈ। ਔਰ ਇੱਥੇ ਦੀ ਜਿਹੜੀ ਕਮੇਟੀਆਂ ਨੇ ਸਮੇਂ-ਸਮੇਂ ਦੇ ਨਾਲ ਬਦਲਦੀਆਂ ਰਹੀਆਂ ਨੇ, ਪਰ ਜਿਹੜੀ ਵੀ ਕਮੇਟੀ ਆਈ ਹੈ ਉਹਨਾਂ ਨੇ ਪੂਰਾ ਜੀ ਜਾਨ ਦੇ ਨਾਲ ਆਪਦਾ ਕੰਮਕਾਰ ਕੀਤਾ ਹੈ। ਜਦੋਂ ਕੋਈ ਸਮਾਂ ਸੀਗਾ, ਇਸ ਮੰਦਿਰ ਦੇ ਕੋਲੇ ਕੋਈ ਆਉਂਦਾ ਨਹੀਂ ਸੀ, ਕਿਉਂਕਿ ਸ਼ਹਿਰ ਤੋਂ ਬਹੁਤ ਦੂਰ ਸੀ ਔਰ ਇੱਕ ਡਰਾਵਣੀ ਜਿਹੀ ਜਗ੍ਹਾ ਸੀ ਇਹ। ਸ਼ਿਵਜੀ ਭੋਲੇਨਾਥ ਜੀ ਦਾ ਜਿੱਥੇ ਵੀ ਆਸਣ ਹੁੰਦਾ, ਆਪਾਂ ਜਾਣਦੇ ਹੀ ਹਾਂ ਵੀ ਉੱਥੇ ਭੂਤਾਂ ਪ੍ਰੇਤਾਂ ਦਾ ਤਾਂ ਸੱਪਾਂ ਦਾ ਵਾੜਾ ਹੁੰਦਾ। ਇਸੇ ਤਰ੍ਹਾਂ ਦੀ ਹੀ ਇੱਥੇ ਜਗ੍ਹਾ ਸੀ। ਪਰ ਲੇਕਿਨ ਕੁਛ ਐਸੇ ਭਗਤ ਸਾਡਾ, ਜਿਵੇਂ ਹੁਣ ਇਹਦਾ ਨਾਮ ਦੀਪੂ ਵਾਲਾ ਮੰਦਿਰ ਹੈ, ਉਹ ਦੀਪੂ ਇੱਕ ਵਿਅਕਤੀ ਸੀ ਜਿਹਨੇ ਉਹਨਾਂ ਦੇ ਨਾਲ ਰਲ ਕੇ ਇਸ ਮੰ- ਜਗ੍ਹਾ ਦੀ ਸਫਾਈ ਕੀਤੀ ਔਰ ਇੱਕ ਇੱਥੇ ਭਵਿਆ ਮੰਦਿਰ ਭਗਵਾਨ ਸ਼ਿਵ ਭੋਲੇਨਾਥ ਜੀ ਦਾ ਬਣਾਇਆ। ਉਹ ਤੋਂ ਬਾਅਦ ਕਮੇਟੀਆਂ ਬਦਲਦੀਆਂ ਗਈਆਂ। ਇਹ ਅਜੇ ਜੀ ਸਾਡੇ ਬਹੁਤ ਪੁਰਾਣੇ ਸੇਵਕ ਨੇ ਇਸ ਮੰਦਿਰ ਦੇ ਵਿੱਚ, ਮੇਰੇ ਖਿਆਲ ਹੈ ਉਸੇ ਸਮੇਂ ਦੇ ਹੀ ਨੇ। ਔਰ ਉਸ ਤੋਂ ਪਹਿਲਾਂ ਇੱਕ ਸਾਡੇ ਭਗਤ ਜਿਹੜੇ ਚਲੇ ਗਏ, ਪ੍ਰਧਾਨ ਗੱਪੀ ਜੀ, ਉਹਨਾਂ ਦੀ ਡੈਥ ਵੀ ਹੋ ਗਈ ਤੇ ਉਹ ਇਸ ਮੰਦਿਰ ਦੀ ਸੇਵਾ ਕਰਦੇ ਰਹੇ। ਉਹਨਾਂ ਲੋਕਾਂ ਨੇ ਬੜੇ ਉਪਰਾਲੇ ਕਰਕੇ ਇਸ ਦਾ ਨਿਰਮਾਣ ਕੀਤਾ ਔਰ ਸਮੇਂ ਦੇ ਨਾਲ ਇਹ ਕਮੇਟੀਆਂ ਚੇਂਜ ਹੁੰਦੀਆਂ ਗਈਆਂ। ਹੁਣ ਜਿਹੜੇ ਮੌਜੂਦਾ ਸਾਡੇ ਪ੍ਰਧਾਨ ਧਨੀ ਰਾਮ ਜੀ ਨੇ, ਜਿਹੜੇ ਇਸੇ ਮਹੱਲੇ ਦੇ ਵਸਨੀਕ ਨੇ, ਔਰ ਇਸ ਮਹੱਲੇ ਦੇ ਜਿਹੜੇ ਲੋਕ ਨੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ ਔਰ ਸਾਰੇ ਨਗਰ ਦੇ ਲੋਕਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ। ਅੱਜ ਮੇਰਾ ਖਿਆਲ ਹੈ ਵੀ ਸਾਡੇ ਇਲਾਕੇ ਦੇ ਇੱਕ ਬਹੁਤ ਲੀਡਿੰਗ ਮੰਦਰਾਂ ਦੇ ਵਿੱਚੋਂ, ਲੀਡਿੰਗ ਸੰਸਥਾ ਦੇ ਵਿੱਚੋਂ ਇਹ ਸੰਸਥਾ ਆਉਂਦੀ ਹੈ ਔਰ ਇਹ ਬਿਨਾਂ ਕਿਸੇ ਭੇਦਭਾਵ ਤੋਂ ਜਾਂ ਬਿਨਾਂ ਕਿਸੇ ਦਿਖਾਵੇ ਤੋਂ ਇਹ ਲੋਕ ਸੇਵਾ ਕਰਦੇ ਨੇ ਔਰ ਬੜੀ ਕਿਰਪਾ ਵੀ ਹੈ ਭਗਵਾਨ ਭੋਲੇਨਾਥ ਦੀ ਇਹਨਾਂ ਤੇ। ਅਲੱਗ-ਅਲੱਗ ਦੇਵੀ ਦੇਵਤਿਆਂ ਦੀਆਂ ਸਾਰੀਆਂ ਮੂਰਤੀਆਂ ਦੀ ਸਥਾਪਨਾ ਹੋਈ ਹੈ। ਦਾਸ ਨੂੰ ਵੀ ਇੱਕ ਸੇਵਾ ਲੱਗੀ ਸੀ ਬਹੁਤ ਪਹਿਲਾਂ, ਜਦੋਂ ਦੀਪ ਆਪਣਾ ਗੱਪੀ ਪ੍ਰਧਾਨ ਦੀ ਡੈਥ ਹੋਈ, ਉਹਨਾਂ ਨੇ ਕਿਹਾ ਵੀ ਜੀ ਸਾਡੇ ਇੱਥੇ ਜਿਹੜਾ ਸ਼ਿਵਲਿੰਗ ਹੈ ਉਹ ਖੰਡਿਤ ਹੈ ਤੇ ਵੀ ਤੁਸੀਂ ਇਹਦੀ ਸੇਵਾ ਕਰਵਾਓ, ਤਾਂ ਅਸੀਂ ਸਮੁੱਚੇ ਪਰਿਵਾਰ ਨੇ ਸ਼ਿਵਲਿੰਗ ਦੀ ਸਥਾਪਨਾ ਇੱਥੇ ਕਰਵਾਈ ਸੀ। ਔਰ ਮੈਂ ਇਸ ਕਮੇਟੀ ਦੇ ਨਾਲ ਬਹੁਤ ਪੁਰਾਣਾ ਹੀ ਜੁੜਿਆ ਹੋਇਆ ਔਰ ਜਦੋਂ ਜਦੋਂ ਵੀ ਕੋਈ ਇਹਨਾਂ ਦਾ ਆਦੇਸ਼ ਹੁੰਦਾ ਹੈ, ਜੋ ਸੇਵਾ ਮੈਨੂੰ ਲਾਉਂਦੇ ਨੇ, ਜਿੰਨੀ ਕੁ ਭਗਵਾਨ ਮੈਨੂੰ ਸਮਰੱਥਾ ਦਿੰਦੇ ਨੇ, ਮੈਂ ਹਾਜ਼ਰ ਹੋ ਕੇ ਨਤਮਸਤਕ ਹੋ ਕੇ ਲਵਾਉਣਾ। ਔਰ ਮੈਂ ਸਾਰੇ ਇਲਾਕੇ ਨੂੰ ਇਹੀ ਅਪੀਲ ਕਰਦਾ ਵੀ ਇਸ ਸੰਸਥਾ ਦਾ ਵੱਧ ਤੋਂ ਵੱਧ ਸਹਿਯੋਗ ਕਰੀਏ, ਹੋਰ ਵੀ ਜਿਹੜੀਆਂ ਇਸ ਦਾ ਨਿਰਮਾਣ ਦਾ ਕੰਮ ਚੱਲ ਰਿਹਾ ਹੈ ਉਹਦੇ ਵਿੱਚ ਵੱਧ ਤੋਂ ਵੱਧ ਸਾਰੇ ਯੋਗਦਾਨ ਪਾਈਏ ਤਾਂ ਜੋ ਇਸ ਮੰਦਿਰ ਨੂੰ, ਇਸ ਸੰਸਥਾ ਨੂੰ, ਇਸ ਜਗ੍ਹਾ ਨੂੰ ਹੋਰ ਨਿਖਾਰਿਆ ਜਾਵੇ। ਇੰਨਾ ਹੀ ਕਹਿੰਦਾ ਹੋਇਆ ਸਾਡਾ ਧੰਨਵਾਦ।
ਮਾ ਮਹਾਮਾਈ ਦਾ ਅਸੀਂ ਚੌਥਾ ਜਿਹੜਾ ਹਮਾਰਾ ਚੌਕੀ ਲਾ ਰਹੇ ਹਾਂ, ਇਸ ਵਿੱਚ ਸੰਗਤਾਂ ਦਾ ਬਹੁਤ ਜ਼ਿਆਦਾ ਸਾਨੂੰ ਉਤਸ਼ਾਹ ਮਿਲਿਆ ਹੈ। ਤੁਸੀਂ ਦੇਖ ਰਹੇ ਹੋਗੇ ਸਾਰੇ ਪਾਸੇ ਸੰਗਤ ਹੀ ਸੰਗਤ ਨਜ਼ਰ ਆਉਂਦੀ ਹੈ। ਇਹ ਸਾਰਾ ਹਮਾਰੀ ਸਾਡੀ ਸਮੁੱਚੀ ਟੀਮ ਦਾ ਇਸ ਮਤਲਬ ਸਾਰਾ ਬਹੁਤ ਵਧੀਆ ਢੰਗ ਨਾਲ ਕੰਮ ਕੀਤਾ ਤੇ ਉਹਨਾਂ ਬਹੁਤ ਜ਼ੋਰ ਰਿਹਾ ਜੀ।
ਅ, ਅਗਰ ਗੱਲ ਕਰੀਏ, ਸਾਨੂੰ ਚੌਂਕੀ ਘੱਟ ਹੈ ਲੱਗਦਾ ਵੀਰੇ, ਜਿਵੇਂ ਵਿਆਹ ਵਾਲਾ ਪ੍ਰੋਗਰਾਮ ਹੁੰਦਾ ਹੈ, ਜਿੰਨੇ ਤਕਰੀਬਨ ਭੋਜਨ ਦਾ ਪ੍ਰਬੰਧ ਦੇਖਦੇ ਆ ਜਾਂ ਬਹੁਤ ਵਧੀਆ ਹਾਈਟੈਕ ਪ੍ਰਬੰਧ ਕੀਤੇ ਗਏ ਨੇ, ਚਾਹੇ ਹਵਾ ਦੀ ਗੱਲ ਕਰੀਏ, ਕਿਵੇਂ ਦੇਖਦੇ ਹੋ?
ਸਾਡੇ ਮੰਦਰ ਪ੍ਰਧਾਨ ਸ਼੍ਰੀ ਧਨੀ ਰਾਮ ਜੀ ਅਤੇ ਸਮੂਹ ਸਾਡਾ ਮਤਲਬ ਪਰਿਵਾਰ ਜੋ ਵੀ ਹੈ, ਸੰਗ- ਸੰਗ- ਸੰਗਤਾਂ ਨੇ ਬਹੁਤ ਅੱਛਾ ਮਿਹਨਤ ਕੀਤੀ ਹੈ। ਇਸ ਇਹ ਪੰਦਰਾਂ ਅਗਸਤ ਲਗਾਤਾਰ ਇਹ ਕੰਮ ਕਰਦੇ ਨੇ, ਇਹ ਸਾਰੀ ਮਿਹਨਤ ਸਦਕਾ ਹੀ ਹੈ ਜੀ।
ਅ, ਦਰਸ਼ਕਾਂ ਨੂੰ ਕਿਵੇਂ, ਆਪਣੇ ਭਗਤ ਨੂੰ ਕਿਵੇਂ ਕਹੋਗੇ, ਕਾਊਂਟਰ ਬਣਾਉਣੇ ਨੇ, ਉਹ ਵੱਧ ਤੋਂ ਵੱਧ ਯੋਗਦਾਨ, ਸ਼ਹਿਰ ਵਾਸੀ ਤੁਹਾਡੇ ਨਾਲ ਜੁੜਨ।
ਸ਼ਹਿਰ ਨਿਵਾਸੀਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਸ ਦਾ ਯੋਗਦਾਨ ਖੁੱਲ੍ਹ ਕੇ ਯੋਗਦਾਨ ਦੇਣ ਤਾਂ ਹੀ ਅਸੀਂ ਮਤਲਬ ਕੰਮ ਕਰ ਸਕੀਏ।
ਅੱਜ ਅਸੀਂ ਦੀਪੂ ਵਾਲੇ ਮੰਦਿਰ 'ਚ, ਸ਼ਿਵ ਮੰਦਿਰ 'ਚ ਮਾ- ਮਾਤਾ ਦੀ ਅ, ਚੌਥੀ ਚੌਂਕੀ ਦਾ ਭੰਡਾਰਾ ਕਰ ਰਹੇ ਹਾਂ ਤੇ ਸਾਨੂੰ ਲੋਕਾਂ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ। ਅਸੀਂ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ, ਤਾਂ ਜੋ ਇਸ ਮੰਦਿਰ ਦੀ ਇਦੋਂ ਵੀ ਵੱਧ ਉਸਾਰੀ ਹੋ ਸਕੇ ਅਤੇ ਇਹਦੀ ਅਸੀਂ ਹੋਰ ਡਿਵੈਲਪਮੈਂਟ ਕਰ ਸਕੀਏ। ਅਸੀਂ ਸਾਰੇ ਆਏ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸ਼ਹਿਰ ਨਿਵਾਸੀਆਂ ਨੇ ਬਹੁਤ ਜ਼ਿਆਦਾ ਸਹਿਯੋਗ ਦੇ ਕੇ ਸਾਨੂੰ ਇਹ ਬਖਸ਼ਿਆ ਹੈ।